ਅੱਖਾਂ 'ਚੋਂ ਹੰਝੂ ਆ ਗਿਆ, ਮੈਨੂੰ ਲੱਗ ਗਿਆ ਪਤਾ ਵੀ ਬੜਾ ਸਾਰਿਆਂ ਦਾ ਪਿਆਰ ਬੜਾ ਸੀ ਮੱਝ 'ਚ।
ਪਿਆਰ ਬੜਾ ਸੀ ਮੱਝ ਪਾਲੀ ਮੈਂ ਮੈਂ ਤਾਂ ਪੁੱਤਾਂ ਧੀਆਂ ਵਾਂਗੂ ਪਾਲੀ।
ਹਾਏ ਹਾਏ ਹਾਏ, ਘਰ ਦੀ ਸੀ ਹੈ ਨਾ, ਘਰ ਦੀ ਘਰ ਦੀ ਛੋਟੀ।
ਹਾਂ, ਘਰ ਦੀ ਝੋਟੀ।
ਚੱਲ ਹੁਣ ਮੱਝ ਦੇਖੀ ਮਾਤਾ, ਹੁਣ ਚੰਗੀ ਆ।
ਹਾਂ, ਚੱਲ ਮੱਝ ਸੋਹਣੀ ਆ ਮੱਝ ਮਹਾਰਾਜ ਜਿਹੜੀ ਤੁਸੀਂ ਦੇ ਕੇ ਤੇ ਸਾਡੇ ਵਾਸਤੇ ਸੋਨਾ ਹੀ ਆ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੱਝ ਜਿਹੜੀ ਆ ਚੁੱਕੀ ਆ ਜੀ ਤੇ ਦੂਜੇ ਸੂਏ ਮੱਝ ਆ ਜਿਹੜੇ ਬੂਟਾ ਸਿੰਘ ਪਾਠੀ ਸਿੰਘ ਤੁਸੀਂ ਦੇਖੇ ਸੀ ਜਦੋਂ ਆਪਾਂ ਘਰ ਦੇ ਵਿੱਚ ਗਏ ਸੀ, ਡਾਕਟਰ ਲੇਟ ਹੋਣ ਦੇ ਕਾਰਨ ਜਿਹੜੀ ਮੱਝ ਮਰ ਗਈ ਸੀ ਤੇ ਆਪਾਂ ਬੋਟ ਦੇ ਵਿੱਚ ਲੈ ਕੇ ਗਏ। ਜਦੋਂ ਡਾਕਟਰ ਲੈ ਕੇ ਗਏ ਤਾਂ ਉਦੋਂ ਮੱਝ ਪੂਰੀ ਹੋ ਚੁੱਕੀ ਸੀਗੀ ਤੇ ਉਦੋਂ ਫਿਰ ਸਾਡੇ ਗ੍ਰੰਥੀ ਸਿੰਘ ਆ, ਇਹਨਾਂ ਨੇ ਬੜੇ ਭਾਵੁਕ ਜਿਹੇ ਹੋ ਕੇ ਕਿਹਾ ਸੀ ਵੀ ਸੋਨੇ ਵਾਲੀ ਮੱਝ ਸੀ। ਤੇ ਫਿਰ ਅੱਜ Baba Deep Singh ਸੇਵਾ ਦਲ ਵੱਲੋਂ ਜਿਹੜੀ ਮੱਝ ਜਿਹੜੀ ਉਹ ਲੈ ਕੇ ਦਿੱਤੀ ਹੈ ਜੀ, ਤੇ ਤੁਸੀਂ ਦੇਖ ਸਕਦੇ ਆ ਤੇ ਨਾਲ ਕੱਟੀ ਆ। ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ, ਸੋਨੇ ਵਾਲੇ ਨਾਲ ਮੱਝ। ਹਾਂ, ਵਾਹਿਗੁਰੂ। ਠੀਕ ਆ ਬਾਬਾ ਜੀ, ਧੰਨਵਾਦ।
ਧੰਨਵਾਦ ਜੀ, ਮਹਾਰਾਜ ਭਲਾ ਕਰੇ ਤੁਹਾਡੇ।
ਕੋਈ ਨਹੀਂ ਜੀ, ਬਾਅਦ ਤੁਸੀਂ ਟਾਈਮ ਸਿਰ ਚਲੋ ਨਹੀਂ ਪਹੁੰਚ ਹੋਇਆ, ਉਦੋਂ ਡਾਕਟਰ ਨਹੀਂ ਪਹੁੰਚੇ ਗਏ, ਪਰ ਚਲੋ ਨੁਕਸਾਨ ਤਾਂ ਵੱਡਾ ਸੀ, ਪਰ ਚਲੋ ਆਪਾਂ ਤੁਸੀਂ ਵੀ ਗੁਰੂ ਦੇ ਵਜ਼ੀਰ ਆ ਤੇ ਹਾਂਜੀ ਹਾਂ
ਮਹਾਰਾਜ ਭਲਾ ਕਰੇ ਜੀ। ਧੰਨਵਾਦ ਬਾਬਾ ਦੀਪ ਸਿੰਘ ਸਾਰੇ ਸਿੰਘਾਂ ਦਾ, ਉਹ ਦਲ ਪੰਥ ਦਾ।
ਹਾਂਜੀ।
ਮਹਾਰਾਜ ਚੜ੍ਹਦੀ ਕਲਾ ਕਰਨ, ਬਾਬੇ ਸ਼ਹੀਦ ਭਲਾ ਕਰਨ।
ਤੇ ਅੱਜ ਜਿਹੜੇ ਪਹੁੰਚੇ ਆ ਪਿੰਡ ਬਸਤੀ ਰਤੋ ਕੇ ਟੱਲੀਗ੍ਰਾਮ, ਟੱਲੀਗ੍ਰਾਮ ਦੇ ਟੱਲੀਗ੍ਰਾਮ ਪਿੰਡ ਪੈਂਦਾ, ਉਹਦੇ ਵਿੱਚ ਪਹੁੰਚੇ ਆ।
ਟੈਲੀਗ੍ਰਾਮ।
ਜਦੋਂ ਆਪਾਂ ਪਹੁੰਚੇ ਸੀ ਤਾਂ ਬਹੁਤ ਇਹ ਘਰ ਦੇ ਵਿੱਚ ਹੀ ਸੀਗੇ ਤੇ ਭੈਣ ਜੀ ਹੁਣੀ ਵੀ ਘਰੇ ਹੀ ਸੀਗੇ, ਤਾਂ ਬੜੇ ਉਹ ਕਹਿੰਦੇ ਵੀ ਬੜੇ ਚਾਵਾਂ ਆਪਾਂ ਬਹੁਤ ਆਪਣੇ ਘਰ ਦੇ ਪਰਿਵਾਰ ਵਾਂਗੂ ਮੱਝ ਪਾਲੀ ਸੀ, ਪਰ ਜਦੋਂ ਤੇ ਉਹ ਵਿਚਾਰੇ ਬਹੁਤ ਦੁਖੀ ਸੀਗੇ ਉਦੋਂ ਸਾਰਾ ਹੀ ਪਰਿਵਾਰ ਹੀ, ਤੇ ਮਨ ਬੜਾ ਉਦੋਂ ਦੁਖਿਆ। ਤੇ ਫਿਰ ਆਪਾਂ ਜਦੋਂ ਭਾਜੀ ਜਦੋਂ ਚਲੋ ਆਪਾਂ ਉਹਦਾ ਵਾਅਦਾ ਕੀਤਾ ਸੀ ਵੀ ਆਪਾਂ ਜਦੋਂ ਵੀ ਪਾਣੀ ਸੁੱਕਦਾ ਤੇ ਆਪਾਂ ਜ਼ਰੂਰ ਤੁਹਾਨੂੰ ਨਾ ਦੇ ਕੇ ਜਾਵਾਂਗੇ। ਚਲੋ ਅੱਜ ਲੈ ਕੇ ਪਹੁੰਚੇ ਆ ਤੇ ਭਾਜੀ ਆ ਦੋ ਗ੍ਰਾਮ ਜ਼ਰੂਰ ਤੁਸੀਂ ਦੋ ਸ਼ਬਦ ਬੋਲੋ।
ਨਹੀਂ ਨਹੀਂ, ਦੇਖੋ ਇਹ ਬਹੁਤ ਵੱਡਾ ਉਪਰਾਲਾ ਗਾ ਜੋ ਬਾਈ ਹੋਰੇ ਕਰਨ ਕਰ ਰਹੇ ਹੈਗੇ। ਮੈਂ ਕਹੂੰਗਾ ਵੀ ਜਿਹੜੇ ਘਰ 'ਚ ਇਹਨਾਂ ਦਾ ਇਹਨਾਂ ਨੇ ਜਿਵੇਂ ਮੈਨੂੰ ਦੱਸਿਆ ਵੀ ਇਹ ਡੰਗਰ ਬਿਮਾਰ ਸੀਗੇ ਅਤੇ ਇਹਨਾਂ ਤੱਕ ਪਹੁੰਚ ਕੀਤੀ ਗਈ ਵੀ ਤੁਸੀਂ ਡਾਕਟਰੀ ਟੀਮ ਲੈ ਕੇ ਆਓ, ਅਤੇ ਫਿਰ ਡਾਕਟਰੀ ਟੀਮ ਜਦੋਂ ਤੱਕ ਇਹ ਲੈ ਕੇ ਪਹੁੰਚੇ, ਉਹ ਡੰਗਰ ਵੀ ਆਪਦੇ ਸਵਾਸ ਛੱਡ ਚੁੱਕਿਆ ਸੀ। ਅਤੇ ਬਾਈ ਹੋਰਾਂ ਨੇ ਫਿਰ ਸ- ਆਪ ਉਪਰਾਲਾ ਕਰਕੇ ਉਹ ਪਿੰਡਾਂ 'ਚੋਂ ਮੱਝ ਲੱਭ ਕੇ ਉਹ ਪਰਿਵਾਰ ਤੱਕ ਅੱਜ ਪਹੁੰਚਦੀ ਕੀਤੀ ਹੈਗੀ।
ਕੋਈ ਨਹੀਂ, ਠੀਕ ਆ ਜੀ।
ਠੀਕ ਹੈ।
ਨਹੀਂ ਨਹੀਂ, ਧੰਨਵਾਦ, ਕੋਈ ਨਹੀਂ, ਧੰਨਵਾਦ ਪਰਮਾਤਮਾ ਦਾ, ਉਹਦੇ ਅਰਦਾਸ ਬੇਨਤੀ ਚਲੋ ਵੀ ਹਾਂ ਤੰਦਰੁਸਤੀ ਪਰਮਾਤਮਾ ਬਖਸ਼ੇ।
ਨਹੀਂ ਨਹੀਂ, ਪੰਥ ਦੀ ਚੜ੍ਹਦੀ ਕਲਾ।
ਬਿਲਕੁਲ ਬਿਲਕੁਲ ਬਿਲਕੁਲ।
ਖੁਸ਼ ਹੋ ਗਏ ਆ ਜਿੱਦਣ ਆਪਣੇ ਹਾਂ, ਬਿਲਕੁਲ ਖੁਸ਼, ਬੜੇ ਉਦਾਸ ਸੀ ਬਾਪੂ ਜੀ ਦੇ ਵੀ।
ਹੈਂ, ਖੁਸ਼ ਹੋ ਗਿਆ ਨਾ? ਉਦਣ ਬੜਾ ਉਦਾਸ ਸੀਗੇ ਯਾਰ। ਹੈਂ, ਬਹੁਤ ਭਾਜੀ ਉਦਣ ਨਾ ਬੜੇ ਭਾਵੁਕ, ਮੈਂ ਤਾਂ ਸ਼ਮਸ਼ੀਰ ਸੀ, ਅੱਖਾਂ 'ਚੋਂ ਹੰਝੂ ਆ ਗਏ।
ਹਾਂ,
ਮੈਂ ਨਾ ਬੜਾ ਕੋਈ ਘਰ ਦਾ ਜੀ ਚ ਇੱਕ ਸਮਝਦੇ ਬੰਦੇ ਨਾ ਜੀ ਵਾਂਗੂ ਆ।
ਹਾਂ, ਉਹ ਤਾਂ ਜੀ ਵਾਂਗੂ ਹੀ ਹੈ ਜੀ।
ਫਿਰ ਘਰ 'ਚ ਹੀ ਭਾਜੀ ਦੱਬੀ, ਬਾਹਰ ਪਾਣੀ ਛੇ ਛੇ ਫੁੱਟ ਪਾਣੀ, ਫਿਰ ਘਰ 'ਚ ਹੀ ਦੱਬਣ ਨੂੰ ਕੋਈ ਐ ਨਹੀਂ, ਥੋੜਾ ਜਿਹਾ ਸੁੱਕਾ, ਬਾਕੀ ਸਾਰਾ ਹੀ ਪਾਣੀ ਖੜਾ ਸੀ
ਥੋੜਾ ਜਿਹਾ ਥਾਂ ਸੁੱਕਾ ਸੀ ਘਰ ਦੇ ਵਿੱਚ ਰਹਿ ਗਿਆ। ਉੱਥੇ ਅਸੀਂ ਆ ਪੰਜਾਂ ਸੱਤਾਂ ਸਿੰਘਾਂ ਨੇ ਨਾਲ ਐ ਘਰੋਂ ਵੀ ਦੋ ਸਿੰਘ ਖੜੇ ਅਸੀਂ ਤੇ ਜਾਂ ਇੰਨਾ ਟੋਆ ਕੱਢਿਆ ਤੇ ਥੱਲਿਓਂ ਸੇਮ ਆਈ ਜਾਂਦੀ,
ਨਾਲ।
ਸੇਮ ਹੈ।
ਫੇਰ ਵੀ ਅਸੀਂ ਵਾਹਵਾ ਉਪਰਾਲਾ ਕਰਕੇ ਥੜ ਘਰੇ ਹੀ ਨੱਪ ਕੱਤੀ, ਮਤਲਬ ਵੀ ਉਹਨੂੰ
ਸੇਮ ਆਈ ਜਾਂਦੇ।
ਇਹ ਸਿੰਘ ਨਾਲ ਹੀ ਜੀ, ਇਹਨਾਂ ਬਹੁਤ ਧੰਨਵਾਦ ਜੀ ਇਹਨਾਂ ਦਾ।
ਇਹ ਸਿੰਘ ਬਹੁਤ ਬਹੁਤ ਧੰਨਵਾਦ।
ਨਹੀਂ ਨਹੀਂ, ਚਲੋ ਬਾਈ, ਇਹ ਤਾਂ ਤੁਹਾਡਾ ਉਪਰਾਲਾ ਤੇ ਸਾਰੇ ਵੀਰਾਂ ਦਾ ਜਿਨ੍ਹਾਂ ਨੇ
ਨਹੀਂ ਨਹੀਂ, ਕੋਈ ਚਲੋ ਬਿਲਕੁਲ
ਉੱਦਣ ਹੀ ਭਾਜੀ
ਉਦਮ ਸਦਕਾ ਇਹ ਅੱਜ ਆਪਾਂ।
ਬਿਲਕੁਲ ਉਦੋਂ ਸਦਕਾ ਜੀ।
ਇਹ ਸੇਵਾ ਲੈਣੀ ਹੋਵੇ ਉੱਦਣ ਹੀ ਇਹਨਾਂ ਮਤਲਬ ਕਿ ਆਏ ਸਾਡੇ ਕੋਲ ਕਿਸ਼ਤੀਆਂ ਲੈ ਕੇ, ਉੱਦਣ ਹੀ ਚਲੋ ਮੱਝ ਜਿੱਦਣ
ਬਿਲਕੁਲ। ਨਹੀਂ, ਇਹਨਾਂ ਨੇ ਨਾ ਜਿੱਥੇ ਪੜਾਅ ਸੀ ਉੱਥੇ ਸੀ ਵੀ ਸਾਡੇ ਮੱਝ ਬਿਮਾਰ ਆ ਵੀ ਉਹ ਡਾਕਟਰ ਲੈ ਕੇ ਆਓ।
ਅੱਛਾ, ਹਾਂਜੀ, ਉੱਥੇ ਸੇਵਾ ਕਰਦੇ, ਹਾਂਜੀ ਹਾਂਜੀ
ਜਦੋਂ ਡਾਕਟਰੀ ਲੈ ਕੇ ਗਏ, ਰਸਤੇ 'ਚ ਜਾਂਦੇ ਤਾਂ ਫਿਰ ਤਾਜੀ ਪੂਰੀ ਹੋ ਗਈ ਸੀ।
ਹਾਂਜੀ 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 ਵਧੀਆ ਹੋ ਗਈ। ਚਲੋ।
ਠੀਕ ਹੈ ਬਾਬਾ ਜੀ, ਬਾਈ ਖਾਲਸਾ ਫਤਿਹ।
ਚਲੋ ਬਾਕੀ ਪਰਮਾਤਮਾ ਨੇ ਠੀਕ। ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਏ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਠੀਕ ਆ ਮਾਤਾ ਜੀ?
ਹਾਂ, ਠੀਕ ਬਾਬਾ।
ਇਹ ਮਾਤਾ ਜੀ ਤੁਹਾਡੇ ਤੁਹਾਡੇ ਅੱਛਾ ਮਾਤਾ, ਆ ਜਾਓ ਆ ਜਾਓ ਬੀਜੀ, ਆ ਜਾਓ ਇੱਥੇ,
ਹਾਂਜੀ, ਆ ਮੇਰੀ
ਕੋਈ ਗੱਲ ਨਹੀਂ, ਬਹੁਤ
ਇੱਧਰ ਬਹਿ ਜਾਓ, ਇੱਧਰ ਬਹਿ ਜਾਓ ਮਾਤਾ ਜੀ।
ਕੋਈ ਗੱਲ ਨਹੀਂ, ਬਹੁਤ ਤੁਸੀਂ
ਆ ਭਰ ਲਓ ਇੱਕ ਵਾਰੀ, ਇੱਥੇ ਛੜਕਾਓ ਸਾਰੇ। ਬਹਿ ਜਾਓ ਮਾਤਾ ਜੀ, ਬੈਠੋ। ਆਓ, ਤੁਹਾਡੇ ਕੋਲ ਦੋ ਸ਼ਬਦ। ਤੁਸੀਂ ਉਦਣ ਹੈ ਨਹੀਂ ਸੀ, ਤੁਸੀਂ ਚਲ ਗਏ ਸੀ ਕਿਤੇ?
ਹਾਂਜੀ, ਹਾਂ, ਚਲੀ ਗਈ ਸਮਝ ਨੂੰ ਨਾ।
ਜਿੱਦਣ ਪਾਣੀ ਆਇਆ ਤੁਸੀਂ ਚਲ ਗਏ ਸੀ? ਆ ਉਦਣ ਤੁਸੀਂ ਨਹੀਂ ਮਿਲੇ ਮੈਨੂੰ।
ਮੈਨੂੰ ਆਂਦਾ ਸੀ ਪਾਣੀ ਬੜਾ ਉੱਚਾ ਤੁਰਿਆ ਆਉਂਦਾ ਤੇ ਮੈਨੂੰ ਵਧੋ ਵਧੀ ਘਰੋਂ ਮੇਰਾ ਜੀ ਨਹੀਂ ਕਰਦਾ ਨਿਕਲਣ ਨੂੰ, ਵੀ ਮੱਝ ਬਿਮਾਰ ਸੀ ਤੇ ਮੈਨੂੰ ਇਹਨਾਂ ਨੇ ਕੱਢ ਦਿੱਤਾ ਬੇੜੀ ਤੇ।
ਹਾਏ ਵੇ ਰੱਬਾ। ਹਾਂ, ਹਾਏ,
ਮੱਝ 'ਚ ਧਿਆਨ ਸੀ ਮੇਰਾ।
ਮੱਝ 'ਚ ਧਿਆਨ ਸੀ।
ਹਾਂ, ਮੱਝ ਜ਼ਿਆਦੀ ਹੋਈ।
ਮੈਂ ਆਪ ਜਦੋਂ ਆਇਆ ਨਾ ਤੇ ਡਾਕਟਰ ਤਾਂ ਲੈ ਕੇ ਆਏ, ਪਰ ਉਸ ਟਾਈਮ ਨਹੀਂ ਬਚੀ ਨਹੀਂ ਹਨਾ।
ਅੱਛਾ। ਹਾਂ ਹਾਂ, ਬਚੀ ਨਹੀਂ।
ਤੇ ਪਰ ਅੱਖਾਂ 'ਚੋਂ ਹੰਝੂ ਆ ਗਿਆ, ਮੈਨੂੰ ਲੱਗ ਗਿਆ ਪਤਾ ਵੀ ਬੜਾ ਸਾਰਿਆਂ ਦਾ ਪਿਆਰ ਬੜਾ ਸੀ ਮੱਝ 'ਚ।
ਪਿਆਰ ਬੜਾ ਸੀ ਮੱਝ ਪਾਲੀ ਮੈਂ ਮੈਂ ਤਾਂ ਪੁੱਤਾਂ ਧੀਆਂ ਵਾਂਗੂ ਪਾਲੀ।
ਹਾਏ ਹਾਏ ਹਾਏ, ਘਰ ਦੀ ਸੀ ਹੈ ਨਾ, ਘਰ ਦੀ ਘਰ ਦੀ ਠੀਕ।
ਹਾਂ, ਘਰ ਦੀ ਝੋਟੀ।
ਚੱਲ ਹੁਣ ਮੱਝ ਦੇਖੀ ਮਾਤਾ, ਹੁਣ ਚੰਗੀ ਆ।
ਹਾਂ, ਚੱਲ ਮੱਝ ਸੋਹਣੀ ਆ ਮੱਝ ਮਹਾਰਾਜ ਜਿਹੜੀ ਤੁਸੀਂ ਦੇਖਦੇ ਤੇ ਸਾਡੇ ਵਾਸਤੇ ਸੋਨਾ ਹੀ ਆ, ਸੋਹਣੀ।
ਹਾਏ ਹਾਏ, ਉਹੀ ਮੈਂ ਕਿਹਾ ਸੂਈਓ ਲੈ ਕੇ ਜਾਣੀ ਆ, ਤੇ ਉਦੋਂ ਉਹ ਸੂਣੇ ਵਾਲੀ ਸੀ।
ਹਾਂ। ਅੱਛਾ ਅੱਛਾ।
ਕਿੰਨੇ ਕਿੰਨੇ ਦਿਨ ਰਹਿ ਗਏ ਸੀ? ਇੱਕ ਦਿਨ ਰਹਿ ਗਿਆ ਸੀ ਉਹਨੂੰ ਜਿਹੜੀ ਮਰੀ ਸੀ।
ਹਾਂ ਹਾਂ, ਚੜੇ ਮਹੀਨੇ ਸੂ ਬਣਾ ਸੀ ਉਹਨੇ।
ਹਾਂ, ਤੇ ਬਸ ਹੁਣ ਸੂਈਓ ਅਸੀਂ ਕਿਹਾ ਲੈ ਕੇ ਜਾਣੀ ਆ, ਜੇ ਨਾਲ ਕੱਟੀ ਹੋਵੇ ਸੂਈਓ ਮੱਝ ਹੋਵੇ।
ਹਾਂ, ਸੂ ਬਣਾ। ਹਾਂ ਹਾਂ ਹਾਂ
ਭੈਣ ਜੀ ਹੁਣੀ ਕਿੱਥੇ ਆ? ਭੈਣ ਜੀ ਹੁਣੀ ਵੀ ਉਦਾਂ ਮਨ ਭਰਦੇ।
ਹਾਂ ਹਾਂ ਹਾਂ
ਹਾਂ ਹਾਂ, ਉਹ ਕਹਿੰਦੇ ਸੀ, ਮੈਂ ਕਿਹਾ ਬੇਫਿਕਰ ਰਹੋ ਤੁਸੀਂ, ਘਬਰਾਉਣਾ ਨਹੀਂ ਕਿਸੇ ਗੱਲ ਤੋਂ, ਅਸੀਂ ਆਵਾਂਗੇ ਜਦੋਂ ਪਾਣੀ ਸੁੱਕੂਗਾ, ਅਸੀਂ ਆਵਾਂਗੇ, ਮੱਝ ਦੇ ਕੇ ਜਾਵਾਂਗੇ।
ਹਾਂ, ਮੱਝ ਦੇ ਕੇ ਜਾਵਾਂਗੇ।
ਚਲੋ ਬਹੁਤ
ਬਹੁਤ ਸੋਹਣਾ ਕੀਤਾ ਚਲੋ ਮਹਾਰਾਜ ਤੁਹਾਡੀ ਬੜੀ ਸੁਣੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੁਬਾਰਕਾਂ ਤੁਹਾਨੂੰ ਜੀ, ਤੁਹਾਨੂੰ ਮੱਝ ਆ ਗਈ। ਨਹੀਂ ਨਹੀਂ ਨਹੀਂ, ਤੁਸੀਂ ਉਦਣ ਮਨ ਭਰਿਆ ਸੀ ਕੋਲੇ ਜਦੋਂ, ਪਰ ਮੈਂ ਕਿਹਾ ਸੀ, ਮੈਂ ਕਿਹਾ ਚਲੋ ਕੋਈ ਨਹੀਂ, ਆਪੇ ਪ੍ਰਮਾਤਮਾ, ਇਹਦੇ ਵਿੱਚ ਤਾਂ ਅਸੀਂ ਕੁਝ ਨਹੀਂ ਮਾਤਾ ਜੀ ਕਰ ਸਕਦੇ, ਚਲੋ ਆ ਗਿਆ ਹਨਾ, ਇਹ ਤਾਂ ਭਾਣਾ ਹੀ ਆ, ਮੰਨ ਸਕਦੇ ਆਪਾਂ।
ਆ ਕਰ ਸਕਦੇ ਆ। ਹਾਂ, ਨਹੀਂ।
ਪਰ ਚਲੋ ਇਹ ਆ ਵੀ ਆਪਾਂ ਜਿੰਨੇ ਕੁ ਜੋਗੇ ਹੈਗੇ ਆ, ਤੁਹਾਡੇ ਅਸੀਂ ਦੁੱਖ ਦੂਰ ਕਰਨ ਦੀ ਕੋਸ਼ਿਸ਼ ਚਲੋ ਕੀਤੀ ਆ ਨਾ।
ਹਾਂ
ਪਰ ਉਹ ਤਾਂ ਉਦਣ ਦਾ ਬਹੁਤ ਮੰਦਾ ਹਾਲ ਸੀ, ਘਰ ਪਾਣੀ ਹੋਵੇ ਬਾਹਰ ਤੇ ਇੱਕ ਘਰ ਦਾ ਇੱਕ ਇੱਕ ਘਰ ਚੋਂ ਇੱਕ ਹਨਾ ਜੀ ਚੱਲ ਜਾਏ ਹਨਾ, ਕਿੱਡਾ ਬੜਾ ਦੁੱਖ ਹੁੰਦਾ, ਬਹੁਤ ਦੁੱਖ ਦੀ ਗੱਲ।
ਬਹੁਤ ਦੁੱਖ ਦੀ ਘੜੀ ਸੀ ਉਹ, ਬੜੀ ਦੁੱਖ ਦੀ ਘੜੀ। ਇੱਕ ਤੇ ਪਾਣੀ ਨੇ ਪਰੇਸ਼ਾਨ ਕੀਤਾ ਸੀ, ਸਾਰੀ ਫਸਲ ਤਬਾਹ ਕਰ ਦਿੱਤੀ, ਤੇ ਇੱਕ ਘਰੇ ਫਿਰ ਉਹ ਜਿਹੜਾ ਘਰ ਦਾ ਜੀ ਹੁੰਦਾ ਜਾਨਵਰ ਜਿਹੜਾ ਪਰੋਟੀਆਂ ਦੇ, ਉਹ ਘਰੇ ਮਰਿਆ ਪਿਆ ਹੋਵੇ, ਨੱਪਣ ਨੂੰ ਥਾਂ ਨਾ ਥਾਂ ਹੋਵੇ, ਸੰਭਾਲਣ ਨੂੰ ਥਾਂ ਨਾ ਹੋਵੇ।
ਹਾਂ, ਤੇ ਉੱਪਰੋਂ ਮੱਝ ਮਰ ਗਈ। ਜੀ ਹੁੰਦਾ ਜਾਨਵਰ ਮਰਿਆ ਪਿਆ, ਨੱਪਣ ਨੂੰ ਥਾਂ ਨਾ ਹੋਵੇ, ਸਭ ਤੋਂ ਵੱਡੀ ਗੱਲ ਨੱਪਣ ਨੂੰ ਥਾਂ ਨਾ ਹੋਵੇ।
ਸਾਨੂੰ ਬਹੁਤ ਪਰੇਸ਼ਾਨੀ ਵੀ ਇਹ ਮੱਝ ਤੇ ਮਰ ਗਈ ਤੇ ਇਹਨੂੰ ਨੱਪਾਂਗੇ ਕਿੱਥੇ,
ਨੱਪਾਂਗੇ ਕਿੱਥੇ?
ਹਾਂ, ਮੈਨੂੰ ਬੈਠੀ ਨੂੰ
ਕੋਈ ਸੁੱਕਾ ਥਾਂ ਨਹੀਂ ਸੀ ਹੈਗਾ।
ਹਾਂ,
ਆਂਦੇ ਆਉਣ ਡਈ ਤੇ ਉਹਨੂੰ ਕਿੱਥੇ ਲੈ ਕੇ ਜਾਣਗੇ ਹੁਣ ਮੱਝ ਨੂੰ, ਨੱਪਣਗੇ ਕਿੱਥੇ ਹੁਣ?
ਆਏ ਹਾਏ
ਮਾਤਾ ਨੂੰ ਵਾਂਢੇ ਪਤਾ ਲੱਗਾ, ਇਹ ਰੋ ਰੋ ਕੇ ਉੱਥੇ ਬਿਮਾਰ ਹੋ ਗਏ।
ਹਾਂ ਹਾਂ
ਬੜੀ ਰੋਈ ਉੱਥੇ,
ਆਏ ਹਾਏ ਹਾਏ, ਹੁੰਦਾ ਹੀ ਆ ਮਾਤਾ, ਉਹੀ ਦੱਸਣ ਡਈ ਵੀ ਮੈਂ ਤਾਂ ਜਾਂਦੀ ਨਹੀਂ ਸੀ, ਮੇਰਾ ਮੱਝ ਜੀ ਧਿਆਨ ਸੀ, ਮੱਝ ਬਿਮਾਰ ਆ।
ਹਾਂ
ਹਾਂਜੀ।
ਆਏ ਹਾਏ ਹਾਏ,
ਤੇ ਪਰ ਥੋੜਾ ਜਿਹਾ ਮੰਜੀ ਜਿੰਨਾ ਥਾਂ ਹੈਗਾ ਸੀ ਤੇ ਸਾਰੇ।
ਆਹੋ ਉਹੀ ਬਸ ਓਨਾ ਥਾਂ ਸੀ ਆਹ ਸੰਗਤ ਜੀ, ਓਨਾ ਕੁ ਥਾਂ ਉਹ ਜਿੱਥੇ ਨਾ ਆ ਕਿੱਲਾ ਗੱਡਿਆ ਮੱਝ ਬੈਠੀ, ਇੰਨੀ ਕੁ ਜਗ੍ਹਾ ਦੇ ਵਿੱਚ ਮੈਂ ਕਹੂੰਗਾ ਜ਼ਰੂਰ ਸ਼ਾਰਟ ਵਾਲਾ ਆਪਣੇ ਮੁੰਡੇ ਲਾਉਣ, ਇੰਨੀ ਕੁ ਜਗ੍ਹਾ ਬਚੀ ਹੋਈ ਸੀ ਸਿਰਫ ਸਾਡੇ ਕੋਲ ਮੱਝ, ਬਾਕੀ ਸਾਰੇ ਪਾਣੀ। ਇੱਧਰ ਪਸ਼ੂ ਸੀ ਬਾਈ ਜੀ ਹੁਣਾਂ ਦੇ ਇੱਧਰ, ਉਹ ਵੀ ਪਸ਼ੂ ਪਾਣੀ ਦੇ ਵਿੱਚ ਪੂਰੇ ਸੀਗੇ, ਵਿੱਚੇ ਖਲੋਤੇ ਸੀ ਪਾਣੀ ਤੇ ਸਿਰਫ ਓਨੀ ਜਗ੍ਹਾ ਸੀ।
ਹਾਂਜੀ ਹਾਂਜੀ, ਪਾਣੀ ਦੇ ਵਿੱਚ ਹੀ ਖਲੋਤੇ ਹਨ, ਵਿੱਚ ਖਲੋਤੇ।
ਫਿਰ ਆਪਾਂ ਚਲੋ ਆਏ ਬੰਦੇ ਵੀ ਚਲੋ ਆਪਾਂ ਓਨੇ ਆਏ, ਡਾਕਟਰ ਸੀ ਸਾਡੇ ਨਾਲ, ਫਿਰ ਦੋ ਵੀਰ ਇਹਨਾਂ ਨੇ ਇੱਥੇ ਸੱਦੇ, ਬਾਕੀ ਆਪਣੀ ਟੀਮ ਸੀ ਤੇ ਦੱਬ ਕੇ ਉਹਲਾ ਟੋਆ ਦੱਬ ਕੇ ਫਿਰ ਦੱਬੀ। ਤੇ ਪਰ ਬੜਾ ਔਖਾ ਸੀ ਉਹ ਟਾਈਮ ਬੜਾ, ਇੱਕ ਘਰ ਦੇ ਵਿੱਚ ਇਦਾਂ, ਕਿਉਂਕਿ ਜੇ ਪਈ ਰਹਿੰਦੀ ਤੇ ਬੜਾ ਔਖਾ ਹੋਣਾ ਸੀ ਦੱਬਣੀ, ਬੜਾ
ਬਹੁਤ ਜ਼ਿਆਦਾ
ਦਬਣੀ ਕਿੱਥੇ, ਮੈਨੂੰ ਆਪ ਐਂ ਲੱਗਾ ਸੀ ਕਿੱਥੇ ਲੈ ਕੇ ਜਾਣਗੇ ਉਹਨੂੰ।
ਦੱਬਣੀ ਕਿੱਥੇ। ਓਏ ਹੋਏ, ਹੁੰਦਾ ਹੀ ਆ ਬਜ਼ੁਰਗਾਂ ਨੂੰ। ਮਾਤਾ ਵਿਚਾਰੀ ਖੁਸ਼ ਆ ਹੁਣ, ਚੜ੍ਹਦੀ ਕਲਾ
ਮਾਤਾ ਜੀ ਖੁਸ਼ ਆ ਹੁਣ? ਚੜ੍ਹਦੀ ਕਲਾ ਚੋਂ?
ਹਾਂ, ਖੁਸ਼ ਖੁਸ਼, ਚੜ੍ਹਦੀ ਕਲਾ ਮਹਾਰਾਜ ਚੜ੍ਹਦੀ।
ਹੁਣ।
ਦੇਖੀ ਤੁਸੀਂ ਮਾਰੀ ਨਿਗਾਹ?
ਹਾਂ, ਮਾਰ ਲਈ, ਸੋਹਣੀ ਮੱਝ।
ਚਲੋ ਬਾਕੀ ਨਹੀਂ ਨਹੀਂ ਧੰਨਵਾਦ ਕੁਛ ਨਹੀਂ, ਬਾਬਾ ਦੀਪ ਸਿੰਘ ਦੀ ਆ ਜੀ, ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਚਲੋ ਆਪਾਂ ਉਹ ਕੀਤੀ ਆ ਵੀ ਚਲੋ ਆਪਣੇ ਗ੍ਰੰਥੀ ਸਿੰਘ ਆ ਵੀ ਇਹਨਾਂ ਦਾ ਆਪਣਿਆਂ ਦਾ ਸਾਥ ਸਾਨੂੰ ਇਹਨਾਂ ਦੇ ਗੁਰੂ ਦੇ ਵਜ਼ੀਰਾਂ ਦਾ ਜ਼ਰੂਰ ਬਾਂਹ ਫੜਨੀ ਚਾਹੀਦੀ ਹੈ ਤੇ ਇਹਨਾਂ ਦੇ ਇਹ ਇਹਨਾਂ ਦੇ ਅੱਖ 'ਚੋਂ ਹੰਝੂ ਨਹੀਂ ਚਾਹੀਦਾ, ਹੋਰ ਜੋ ਮਰਜ਼ੀ ਹੋ ਜਾਏ।
ਬਹੁਤ ਸੋਹਣੀ, ਬਹੁਤ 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 ਧੰਨਵਾਦ ਤੁਹਾਡਾ।
ਜਿਹੜਾ ਗੁਰੂ ਦੇ ਨਾਲ ਜੋੜਿਆ ਜੁੜ ਰਿਹਾ ਗ੍ਰੰਥੀ ਸਿੰਘ ਹੋਵੇ, ਜੇ ਉਹਨਾਂ ਦੇ ਅੱਖ ਨਮ ਹੋਵੇ ਤਾਂ ਫਿਰ ਸਾਨੂੰ ਸਾਡੇ ਲਈ ਤਾਂ ਬਹੁਤ ਮਾੜੀ ਗੱਲ ਆ। ਇਹਨਾਂ ਦੀ ਬਾਂਹ ਆਪਾਂ ਨੂੰ ਸਭ ਤੋਂ ਪਹਿਲਾਂ ਇਹਨਾਂ ਦੀ ਬਾਂਹ ਫੜਨੀ ਚਾਹੀਦੀ। ਬਾਕੀ ਧੰਨਵਾਦ। ਹੁਣ ਇਹਨੂੰ ਆਪਾਂ ਇੱਥੇ ਫੋਗਿੰਗ ਮਸ਼ੀਨ ਵੀ ਲੈਂਦੀਆਂ, ਫੋਗਿੰਗ ਵੀ ਨਾਲ ਨਾਲ ਕਰ ਰਹੇ ਹਾਂ ਤੇ ਫੋਗਿੰਗ ਵੀ ਕਰਾਂਗੇ ਹੁਣ ਜਿੱਥੇ ਇੱਥੇ ਕੀਤੀ ਆ, ਤੇ ਬਾਕੀ ਜੋ ਵੀ ਚਲੋ ਜੇ ਕਿ ਕੁਛ ਕਹਿਣਗੇ ਤਾਂ ਉਹ ਵੀ ਆਪਾਂ ਜਿਹੜੀ ਜ਼ਰੂਰਤ ਦਾ ਸਮਾਨ ਜਿਹੜਾ ਜ਼ਰੂਰ ਪਹੁੰਚਾਵਾਂਗੇ। ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਾਓ ਤੁਸੀਂ, ਆਓ ਪੁੱਤਰ ਸਿੰਘ ਜੀ ਇੱਥੇ ਆਓ।
ਆ ਚਿੱਟੇ ਅੰਦਰ।
ਨਹੀਂ ਕੋਈ ਨਹੀਂ, ਤੁਸੀਂ ਇੰਨਾ ਖੇਚਲ ਨਾ ਕਰੋ, ਕੋਈ ਆ ਜਾਓ ਤੁਸੀਂ, ਆਓ ਇੱਧਰ ਆਓ, ਨਾਲ ਆਓ ਸਾਰੇ ਜਣੇ।
ਬਹੁਤ ਬਹੁਤ ਧੰਨਵਾਦ ਜੀ, ਬਾਬੇ ਜੀ ਭਲਾ ਕਰਨ ਤੁਹਾਡੀ, ਬਾਬਾ ਦੀਪ ਸਿੰਘ ਚੜ੍ਹਦੀ ਕਲਾ ਕਰੇ। ਹੋਰ ਤੁਹਾਨੂੰ ਇਸ ਤਰ੍ਹਾਂ ਸਾਰਿਆਂ ਕਿੰਨਾ ਲੈ ਕੇ ਸਾਰੇ ਪਾਣੀ ਆਇਆ, ਕਿੰਨਾ ਲੋਕਾਂ ਦਾ ਮੰਦਾ ਹਾਲ ਹੋਇਆ ਪਿਆ, ਸਾਰਿਆਂ ਦੀ ਤੁਸੀਂ ਬਾਂਹ ਫੜੇ, ਮਹਾਰਾਜ ਭਲਾ ਕਰੇ ਤੁਹਾਡਾ, ਇਸ ਤਰ੍ਹਾਂ ਤੰਦਰੁਸਤੀਆਂ ਬਸ ਸੇਵਾ ਕਰਨ ਦਾ ਬਲ ਉਦਮ ਬਖਸ਼ੇ, ਚੜ੍ਹਦੀ ਕਲਾ ਕਰਨ ਬਾਬਾ ਦੀਪ ਸਿੰਘ ਤੁਹਾਡੀ ਮਿਹਰ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।